ਮਨ ਇੱਛਾ ਦਾਨ ਕਰਣੰ, ਸਰਬਤਰ ਆਸਾ ਪੂਰਨ ਹੈ। ਖੰਡਣੰ ਕਲ ਕਲੇਸੈ, ਪ੍ਰਭ ਸਿਮਰ ਨਾਨਕ ਨਹਿ ਦੂਰਣੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 706 ਤੇ ਸ਼ੋਭਨੀਕ ਰਾਗ ਜੈਤਸਰੀ ਦੀ ਵਾਰ ਦੀ ਤੀਸਰੀ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜੋ ਪ੍ਰਭੂ ਤੁਹਾਨੂੰ ਮਨ ਮੰਨੀਆਂ ਦਾਤਾਂ ਦਿੰਦਾ ਹੈ, ਸਾਰੀਆਂ ਹੀ ਆਸਾਂ ਪੂਰੀਆਂ ਕਰਦਾ ਹੈ, ਸਾਰੇ ਦੁੱਖ ਦਰਦ ਨਾਸ ਕਰਨ ਦੀ ਸ਼ਕਤੀ ਰੱਖਦਾ ਹੈ, ਉਸ ਪਰਮੇਸ਼ਰ ਦਾ ਸਿਮਰਨ ਹਰ ਵੇਲੇ ਕਰਦੇ ਰਹੋ। ਧੰਨ ਗੁਰੂ ਨਾਨਕ ਦੇਵ ਜੀ ਤੁਹਾਡੇ ਕੋਲੋਂ ਦੂਰ ਨਹੀਂ ਹਨ। ਹਵ ਰੰਗ ਮਾਣੈ ਜਿਸ ਸੰਗ, ਤੈ ਸਿਉ ਲਾਈਐ ਨੇਹੁ। ਸੋ ਸਹੁ ਬਿੰਦ ਨਾ ਵਿਸਰੋ, ਜਿਨ ਸੁੰਦਰ ਰਚਿਆ ਦੇਹੁ। ਜਿਸ ਪਰਮੇਸ਼ਰ ਦੀ ਕਿਰਪਾ ਨਾਲ ਤੁਸੀਂ ਇਸ ਜੀਵਨ ਵਿੱਚ ਸੁੱਖ ਆਨੰਦ ਮਾਣ ਰਹੇ ਹੋ, ਉਸ ਪਰਮੇਸ਼ਰ ਦੇ ਨਾਲ ਪ੍ਰੇਮ ਬਣਾ ਕੇ ਰੱਖੋ। ਜਿੰਨੇ ਪਰਮੇਸ਼ਰ ਨੇ ਤੁਹਾਨੂੰ ਇਹ ਸੋਹਣਾ ਸਰੀਰ ਬਣਾ ਕੇ ਦਿੱਤਾ, ਵਿੱਚ ਜਿੰਦ ਪਾ ਕੇ ਦਿੱਤੀ ਹੈ, ਰੱਬ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਤੁਹਾਡੇ ਤੋਂ ਇੱਕ ਛਿਨ ਭਰ ਵੀ ਨਾ ਵਿਸਰੇ। ਪੌੜੀ। ਜੀਉ ਪ੍ਰਾਣ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਿਹ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ। ਜਿਸ ਪਰਮੇਸ਼ਰ ਨੇ ਇਹ ਸਰੀਰ ਪੈਦਾ ਕੀਤਾ, ਤਨ ਪੈਦਾ ਕੀਤਾ, ਇਸ ਦੇ ਵਿੱਚ ਪ੍ਰਾਣ ਟਿਕਾ ਕੇ ਰੱਖੇ, ਵਰਤਣ ਵਾਸਤੇ ਧਨ ਪਦਾਰਥ ਦਿੱਤੇ, ਪਦਾਰਥਾਂ ਦੇ ਭੋਗਣ ਵਾਸਤੇ ਰਸ ਬਖਸ਼ੇ, ਸੋਹਣੇ ਮੰਦਰ ਘਰ ਬਣਾ ਕੇ ਦਿੱਤੇ, ਚੜ੍ਹਨ ਵਾਸਤੇ ਅਸਵਾਰੀ ਦਾ ਪ੍ਰਬੰਧ ਕੀਤਾ, ਬੜੇ ਚੰਗੇ ਭਾਗਾਂ ਦੇ ਨਾਲ ਇਹ ਪ੍ਰਾਪਤੀ ਹੋਈ ਹੈ। ਸੁਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ ਲਹਿ ਜਾਹੇ ਵਿਜੋਗ। ਇਸਤਰੀ, ਪੁੱਤਰ, ਮਿੱਤਰ, ਨੌਕਰ ਚਾਕਰ ਦਿੱਤੇ, ਪ੍ਰਭ ਸਾਰੀਆਂ ਹੀ ਦਾਤਾਂ ਦੇਣ ਦੇ ਸਮਰੱਥ ਹੈ। ਉਸ ਪਰਮੇਸ਼ਰ ਦਾ ਸਿਮਰਨ ਕਰੋ, ਤੁਹਾਡਾ ਮਨ ਤੇ ਤਨ ਖਿੜਾਓ ਵਿੱਚ ਆ ਜਾਵੇਗਾ, ਦੁੱਖ ਦਰਦ ਹੀ ਦੂਰ ਹੋ ਜਾਣਗੇ। ਸਾਧ ਸੰਗ ਹਰ ਗੁਣ ਰਮਹੁ, ਬਿਨਸੇ ਸਭ ਰੋਗ। ਸਾਧ ਸੰਗ ਵਿੱਚ ਜਾ ਕੇ ਪਰਮੇਸ਼ਰ ਦੇ ਗੁਣਾਂ ਦੇ ਉੱਤੇ ਵਿਚਾਰ ਕਰੋ। ਉਹ ਗੁਣ ਜੋ ਪਰਮੇਸ਼ਰ ਨੇ ਆਪਾਂ ਨੂੰ ਬਾਣੀ ਵਿੱਚ ਬਖਸ਼ੇ ਹਨ, ਆਪਣੇ ਜੀਵਨ ਵਿੱਚ ਪ੍ਰੈਕਟਿਸ ਕਰੋ, ਉਹਦਾ ਹੁਕਮ ਮੰਨੋ, ਸਾਰੇ ਦੁੱਖ ਦਰਦ ਭੱਜ ਜਾਣਗੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ।
ਮਾਫੀ ਮੰਗ ਕੇ ਇਹ ਗੱਲ ਕਹੂੰ ਕਿ ਅੱਜ ਤੱਕ ਸਾਡੇ ਦੁੱਖ ਰੋਗ ਵੱਧਦੇ ਜਾਂਦੇ ਹਨ। ਇਸ ਦਾ ਮਤਲਬ ਹੈ ਸਾਨੂੰ ਸਾਧ ਸੰਗ ਪ੍ਰਾਪਤ ਨਹੀਂ ਹੋਈ, ਉਸ ਦੇ ਗੁਣ ਅਸੀਂ ਪ੍ਰੈਕਟਿਸ ਨਹੀਂ ਕੀਤੇ, ਗੁਰੂ ਦਾ ਹੁਕਮ ਅਸੀਂ ਮੰਨਿਆ ਹੀ ਨਹੀਂ। ਆਓ ਗੁਰਮੰਤਰ ਦਾ ਜਾਪ ਕਰੀਏ, ਉਜੜੀ ਖੇਤੀ ਹਰੀ ਭਰੀ ਹੋ ਜਾਵੇ। ਵਾਹਿਗੁਰੂ। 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 ਵਾਹਿਗੁਰੂ।